ਹਾਲਾਤ ਬਹੁਤ ਵਿਗੜ ਚੁੱਕੇ ਨੇ। ਹੜ੍ਹ ਆਉਂਦਾ ਹੈ, ਜਦੋਂ ਉਤਰਦਾ ਹੈ, ਨੁਕਸਾਨ ਉਸ ਤੋਂ ਬਾਅਦ ਪਤਾ ਲੱਗਦੇ ਨੇ ਕੀ ਨੇ। ਸੋ ਇਵੇਂ ਇੱਕ ਵੇਖਣ ਨੂੰ ਵਾਕਿਆ ਮਿਲਿਆ ਮੋਜ਼ਪੁਰ ਦੇ ਵਿੱਚ। ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨਵਾਲੀਆ। ਸੋ ਮੋਜ਼ਪੁਰ ਦੇ ਵਿੱਚ ਬਹੁਤ ਵੱਡੇ ਲੈਵਲ ਤੱਕ ਜਿਹੜਾ ਪਾਣੀ ਧੁੱਸੀ ਦੇ ਕਿਨਾਰਿਆਂ 'ਤੇ ਲੱਗਾ ਰਿਹਾ। ਕਾਫੀ ਘਰ ਜਿਹੜੇ ਲਗਭਗ ਪੈਂਤੀ ਚਾਲੀ ਘਰ ਜਿਹੜੇ ਪਾਣੀ ਦੀ ਲਪੇਟ ਦੇ ਵਿੱਚ ਹੈ, ਉਹਨਾਂ ਵਿੱਚੋਂ ਹੀ ਇੱਕ ਘਰ ਇੱਕ ਮੁੰਡਾ ਸਾਡੇ ਨਜ਼ਦੀਕ ਸਾਬੀ ਆ, ਉਸ ਦੇ ਘਰ ਤੱਕ ਵੀ ਪਹੁੰਚਿਆ, ਪਰ ਉਸ ਦੀ ਕੰਡੀਸ਼ਨ ਦੇਖ ਕੇ ਰੋਣਾ ਨਿਕਲਦਾ। ਸੋ ਸਾਡੇ ਨਾਲ ਅ, ਸਾਬੀ ਜੀ ਜੁੜ ਚੁੱਕੇ ਨੇ। ਅ, ਸਾਬੀ ਜੀ, ਕਿੰਨੀ ਕੁ ਤਰੀਕ ਦੇ ਲਗਭਗ ਜਿਹੜਾ ਪਾਣੀ ਇਸ ਘਰ ਦੇ ਵਿੱਚ ਆਉਂਦਾ? ਤਕਰੀਬਨ ਇੱਕ ਮਹੀਨਾ ਤੋਂ ਵੱਧ ਜਿਹੜਾ ਹੋ ਚੁੱਕਿਆ ਵਾ। ਤੁਹਾਡੇ ਘਰ ਦੇ ਵਿੱਚ ਪਾਣੀ ਜਿਹੜਾ ਕਦੋਂ ਐਂਟਰ ਕਰਦਾ?
ਭਾਜੀ, ਸਾਡੇ ਨਾ ਵੀਹ ਕੁ ਤਰੀਕ ਦੇ ਲਾਗੇ ਆਇਆ ਪਾਣੀ।
ਠੀਕ ਹੈ।
ਹਾਂਜੀ, ਤੇ ਹੁਣ ਤੱਕ ਪਾਣੀ ਹਜੇ ਸਾਈਡਾਂ ਤੇ ਹੈਗਾ ਘਰ ਦੇ ਆਲੇ ਦੁਆਲੇ।
ਕਿੰਨਾ ਕੁ ਪਾਣੀ ਜਿਹੜਾ, ਕਿੰਨਾ ਕੁ ਫੁੱਟ ਜਿਹੜਾ ਪਾਣੀ ਤੁਹਾਡੇ ਘਰ ਦੇ ਅੰਦਰ ਐਂਟਰ ਕੀਤਾ?
ਭਾਜੀ ਭਾਜੀ ਚਾਰ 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 ਫੁੱਟ ਭਾਜੀ ਸਾਡੇ ਪਾਣੀ ਅੰਦਰ ਵੜ ਗਿਆ। ਹਾਂ, ਅਸੀਂ ਭਾਜੀ ਭਾਜੀ ਅਸੀਂ ਟਰਾਲੀ ਦੇ ਵਿੱਚ ਸੌਂਈਦਾ ਏ, ਦੋ ਮੇਰੀਆਂ ਗੁੱਡੀਆਂ ਏ ਤੇ ਭਾਜੀ ਚਾਰ ਕੁ ਕਿੱਲੇ ਪੈਲੀ ਠੇਕੇ ਤੇ ਲਈ ਏ।
ਥੋੜਾ ਇੱਧਰ ਸਾਹਮਣੇ ਹੋ ਜਾਓ। ਹੂੰ ਹੂੰ
ਠੇਕਾ ਵੀ ਪਹਿਲਾਂ ਮੈਂ ਭਰਿਆ ਤਿੰਨ ਕੁ ਲੱਖ ਚੁੱਕ ਕੇ ਵਿਆਜੀ, ਤੇ ਹੁਣ ਭਾਜੀ ਮੇਰੀ ਫਸਲ ਮਰ ਗਈ ਏ ਤੇ ਭਾਜੀ ਮੈਂ ਘਰ ਵੀ ਨਹੀਂ ਚਲਾ ਸਕਦਾ, ਖਾਲੀ ਹੋ ਕੇ ਭਾਜੀ ਬਹਿ ਗਏ ਆ।
ਹੂੰ ਹੂੰ
ਘਰ ਵੀ ਸਾਡਾ ਡੁੱਬਾ ਰਿਹਾ ਮਹੀਨਾ, ਕੋਈ ਰਿਸ਼ਤੇਦਾਰਾਂ ਕੋਈ ਭੈਣ ਭਰਾ ਨੇ ਨਹੀਂ ਪੁੱਛਿਆ। ਤੇ ਭਾਜੀ ਇੱਕ ਝਾੜੂ ਵਾਲਿਆਂ ਵੱਲੋਂ ਸਰਕਾਰ
ਪਿੰਡ ਦੇ ਸਰਪੰਚ ਵੱਲੋਂ ਕੋਈ ਮਦਦ ਆਈ ਹੋਵੇ ਜਾਂ ਕੋਈ ਸਰਕਾਰ ਵੱਲੋਂ ਤੁਹਾਨੂੰ ਕੋਈ ਮਦਦ ਮਿਲੀ ਹੋਵੇ, ਕੋਈ ਸਰਕਾਰ ਦਾ ਕੋਈ ਅਹ, ਅਧਿਕਾਰੀ ਕੋਈ ਤੁਹਾਡੇ ਤੱਕ ਅਪਰੋਚ ਕੀਤੀ ਕਿਸੇ ਨੇ?
ਸਰ ਇੱਕੋ ਤਰਪਾਲ ਆਈ ਝਾੜੂ ਪਾਰਟੀ ਵੱਲੋਂ, ਆਹ ਦੇਖ ਲਓ ਭਾਜੀ।
ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਸ ਤਰਪਾਲ ਵੱਲ ਜਿਹੜਾ ਇੱਕ ਵਾਰੀ ਕੈਮਰਾ ਮਾਰਿਆ ਜਾਵੇ।
ਤਰਪਾਲ
ਹਾਂਜੀ, ਬੋਲਿਓ, ਕੀ ਕਹਿ ਰਹੇ ਸੀਗੇ?
ਭਾਜੀ ਇੱਕੋ ਤਰਪਾਲ ਆਈ ਏ, ਉਹ ਵੀ ਆਮ ਪਾਰਟੀ ਨੇ ਤਰਪਾਲ ਘੱਲੀ ਏ ਤੇ ਉਹ ਵੀ ਭਾਜੀ ਸਾਰੀ ਤਰਪਾਲ ਫਟੀ ਹੋਈ ਏ।
ਇਹ ਜਿਹੜੀਆਂ ਟੇਪਾਂ ਲੱਗੀਆਂ ਨੇ, ਇਹ ਸਾਰੀ ਪਾਟੀ ਹੈ ਤਰਪਾਲ?
ਹਾਂਜੀ ਹਾਂਜੀ ਸਰ।
ਕੀ ਕੀ- ਕਿੰਨਾ ਕੁ ਇਹਦੇ ਵਿੱਚੋਂ ਜਿਹੜਾ ਪਾਣੀ ਚੋ ਰਿਹਾ ਸੀ ਉਸ ਵਕਤ?
ਭਾਜੀ ਇਹ ਤੇ ਮੰਨ ਲਓ ਤਰਪਾਲ ਟਰਾਲੀ ਉੱਪਰ ਨਹੀਂ ਪਈ, ਇੰਨੀ ਝੁੰਦੀ ਸੀ।
ਹੂੰ
ਅਸੀਂ ਇਹ ਕੋਲੋਂ ਅੱਠ ਨੌ ਸੌ ਦੀ ਤਰਪਾਲ ਲਿਆ ਕੇ ਟਰਾਲੀ ਉੱਪਰ ਪਾਈ ਏ ਤੇ ਫਿਰ ਰਹੇ ਹਾਂ।
ਸਰਕਾਰ ਵੱਲੋਂ ਹੋਰ ਮਦਦ ਕੋਈ ਰਾਸ਼ਨ ਦੀ ਜਾਂ ਕੋਈ ਹੋਰ ਕਿਸੇ ਪਾਸਿਓਂ?
ਨਹੀਂ ਭਾਜੀ, ਨਹੀਂ ਭਾਜੀ ਰਾਸ਼ਨ ਆਇਆ ਏ ਤੇ ਉਹ ਸਾਡੇ ਸਰਪੰਚ ਜਿਹੜਾ ਏ ਉਹਨੇ ਹੋਰ ਦਾਂ ਵੰਡ ਦਿੱਤਾ ਸਾਨੂੰ, ਜਿਹੜੇ ਡੁੱਬੇ ਘਰ ਉਹਨਾਂ ਨੂੰ ਨਹੀਂ ਮਿਲਿਆ।
ਹੂੰ ਠੀਕ ਹੈ।
ਹਾਂਜੀ, ਜਿਹੜੇ ਸੁੱਕੇ ਘਰ ਉਹਨਾਂ ਨੂੰ ਵੰਡਤਾ, ਜਿਹੜੇ ਡੁੱਬੇ ਉਹਨਾਂ ਨੂੰ ਨਹੀਂ।
ਸੋ ਵੀਰੋ, ਇਹੋ ਜਿਹੇ ਲੋਕਾਂ ਦੀ ਅਹ, ਉੱਚ ਸੰਸਥਾਵਾਂ ਨੂੰ, ਐਨ ਜੀ ਓਜ਼ ਨੂੰ, ਸਾਡੇ ਐਨ ਆਰ ਆਈ ਭਰਾਵਾਂ ਨੂੰ ਬੇਨਤੀ ਹੈ ਕਿ ਇਹੋ ਜਿਹੇ ਜਿਹੜੇ ਲੋਕਾਂ ਦੀ ਮਦਦ ਕਰਨੀ ਬੜੀ ਜ਼ਰੂਰੀ ਆ, ਜਿਹੜੇ ਕਿਰਤੀ ਕਿਸਾਨ ਨੇ ਔਰ ਚਾਰ ਕਿੱਲੇ ਪੈਲੀ ਠੇਕੇ ਤੇ ਲਈ, ਵਿਆਜੂ ਪੈਸੇ ਫੜ ਕੇ ਉਹਦਾ ਠੇਕਾ ਦਿੱਤਾ ਤਾਂ ਅੱਜ ਚਾਰ ਦੇ ਚਾਰ ਕਿੱਲਾ ਕਮਾਦ ਜਿਹੜਾ ਬਿਲਕੁਲ ਸੜ ਕੇ ਸੁਆਹ ਹੋ ਚੁੱਕਿਆ।
ਭਾਜੀ
ਸੋ ਇੱਥੇ ਆਣ ਕੇ ਜਿਹੜਾ ਆਮ ਤੌਰ ਤੇ ਸੁਸਾਈਡ ਨੋਟਿਸ ਜਿਹੜੇ ਮਿਲਦੇ ਆ, ਜਿਹੜੇ ਕਈ ਵਾਰੀ ਪੈਲੀਆਂ 'ਚ ਜਾਈਏ ਤੇ ਬੰਦਾ ਉੱਥੇ ਲਟਕਿਆ ਹੁੰਦਾ ਜਾਂਦਿਆਂ ਨੂੰ, ਇਹ ਕੰਡੀਸ਼ਨਾਂ ਬਣਦੀਆਂ ਨੇ। ਲੋਕ ਕਹਿੰਦੇ ਨੇ ਕਿਸਾਨ ਫਾਹ ਕਿਉਂ ਲੈਂਦੇ ਨੇ, ਫਾਹ ਲੈਣ ਦੀ ਪੋਜੀਸ਼ਨ ਬਣ ਜਾਂਦੀ ਹੈ ਅਕਸਰ। ਜਿਹਦੀਆਂ ਦੋ ਧੀਆਂ ਹੋਣ, ਚਾਰ ਕਿੱਲੇ ਪੈਲੀ ਜਿਹੜੀ ਠੇਕੇ ਤੇ ਲਈ ਉਹ ਵੀ ਜਿਹੜੀ ਖਤਮ ਹੋ ਜੇ, ਤੇ ਉਸ ਇਨਸਾਨ ਦੇ ਸਿਰ ਤੇ ਕੀ ਵਾਪਰਦੀ ਹੈ, ਉਸ ਦਾ ਜਿਸ ਦਾ ਪਿਓ ਵੀ ਨਾ ਹੋਵੇ, ਉਸ ਦੇ ਸਿਰ ਤੇ ਜਿਹੜੀ ਆ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ। ਸਰਕਾਰ ਕੋਲੋਂ ਕੀ ਮੰਗ ਕਰਦੇ?
ਸਰ ਇਹੀ ਮੰਗ ਕਰਨੇ ਆ, ਸਾਨੂੰ ਚੱਲ ਬਹੁਤਾ ਨਹੀਂ, ਜਿੰਨਾ ਕੁ ਅਸੀਂ ਠੇਕਾ ਦਿੱਤਾ ਸਾਨੂੰ ਉਹੀ ਵਾਪਸ ਮਿਲ ਜੇ। ਤੇ ਫਸਲ ਤੇ ਸਾਡੀ ਮਰ ਗਈ ਏ ਤੇ ਚਾਰ ਕਿੱਲੇ ਗੰਨਾ ਖਤਮ ਹੋ ਗਿਆ। ਹੁਣ ਵਿਹਲੇ ਆ, ਨਾ ਦਿਹਾੜੀ ਏ ਨਾ ਕੋਈ ਕੰਮ ਕਰਨੀ। ਦੋ ਗੁੱਡੀਆਂ, ਦੋ ਜੀ ਆਵੇ, ਚਾਰ ਜੀ ਆ ਪਰਿਵਾਰ ਦੇ। ਸਰ ਮੇਰੀ ਬਾਰਿਸ਼ ਦੇ ਵਿੱਚ ਬਾਲੇ ਟੁੱਟ ਗਏ ਹਨ ਤੇ ਬਾਲੇ ਵੀ ਮੇਰੇ ਕੁੜੀ ਦੇ ਸਿਰ 'ਚ ਇੱਟਾਂ ਵੱਜੀਆਂ ਤੇ ਖੁਦ ਮੈਂ ਯਾਰਾਂ ਦੋਸਤਾਂ ਤੋਂ ਬਾਲੇ ਲਿਆ ਕੇ ਛੱਤ ਬਦਲੀ ਆਪ ਕੀਤੀ।
ਹੂੰ
ਮੇਰੀ ਛੱਤ ਵੀ ਡਿੱਗ ਗਈ ਹਮੀਂ 'ਚ, ਅੱਜ ਤੋਂ ਅੱਠ ਨੌਂ ਦਿਨ ਹੋ ਗਏ ਆ।
ਜਿਨ੍ਹਾਂ ਕੋ ਪੈਲੀ ਲਈ ਠੇਕੇ ਤੇ ਉਹਨਾਂ ਨਾਲ ਗੱਲਬਾਤ ਕਰਕੇ ਵੇਖਣੀ ਸੀ ਕਿ ਮੈਨੂੰ ਕੋ ਥੋੜਾ ਬਹੁਤਾ ਠੇਕਾ ਜਿਹੜਾ ਮਾਫ ਕਰ ਦਿੱਤਾ ਜਾਏ।
ਨਹੀਂ, ਅੱਗੇ ਕਿਹਾ ਸੀ, ਅੱਗੇ ਵੀ ਦੋ ਹਜ਼ਾਰ ਤੇਈ 'ਚ ਮੇਰੀ ਫਸਲ ਮਰ ਗਈ ਹਾਂ, ਪੰਜ ਕਿੱਲੇ ਹਨ, ਉਦੋਂ ਜ਼ਿਆਦੀ ਹਾਂ।
ਹਾਂ।
ਤੇ ਉਦੋਂ ਵੀ ਨਹੀਂ ਉਹਨਾਂ ਠੇਕਾ ਵੀ ਨਹੀਂ ਮਾਫ ਕੀਤਾ, ਫਸਲ ਵੀ ਮਰ ਗਈ।
ਹੂੰ ਸੋ ਬਹੁਤ ਕੰਡੀਸ਼ਨਾਂ ਖਰਾਬ।
ਹਾਂਜੀ।
ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਅੰਦਰ ਚੱਲਦੇ। ਸੋ ਬਹੁਤ ਹਾਲਾਤ ਜਿਹੜੇ ਆ ਨਾਜ਼ੁਕ ਨੇ ਅੰਦਰ। ਮੈਂ ਤੁਹਾਨੂੰ ਦਿਖਾ ਦਿੰਦਾ ਇੱਕ ਵਾਰੀ ਰਸੋਈ ਦੇ ਵਿੱਚ ਜਿਹੜਾ ਇਸ ਟਾਈਮ ਪੋਜੀਸ਼ਨ ਕੀ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਜ਼ਰੂਰ ਜਿਹੜਾ ਅੰਦਰਲੀ ਸਾਈਡ ਆਣ ਕੇ ਵੇਖਿਆ ਜਾਵੇ। ਔਰ ਥੱਲੇ ਸਾਰਾ ਕੁਝ ਭੁੰਜੇ ਪਿਆ ਆ। ਔਰ ਜੇ ਪਾਣੀ ਦੀ ਆਪਾਂ ਗੱਲ ਕਰ ਲਈਏ, ਪਾਣੀ ਦਾ ਨਿਸ਼ਾਨ ਲੱਗਾ ਹੋਇਆ, ਲਗਭਗ ਢਾਈ ਤੋਂ ਤਿੰਨ ਫੁੱਟ ਜਿਹੜਾ ਪਾਣੀ ਆ ਇਸ ਰਸੋਈ ਦੇ ਪੂਰਾ ਨਿਸ਼ਾਨ ਬੈਠਾ ਕਿ ਇਹ ਜਿਹੜੀ ਕੰਧ ਵੀ ਆ, ਇਹ ਦੀਵਾਰ ਵੀ ਜਿਹੜੀ ਆ ਬੈਠ ਚੁੱਕੀ ਹੋਈ ਆ। ਇਹ ਦੀਵਾਰ ਬਾਕੀਆਂ ਨਾਲੋਂ ਤੁਸੀਂ ਦੇਖ ਸਕਦੇ ਹੋ ਤਰੇੜਾਂ ਪਈਆਂ ਨੇ। ਔਰ ਇੱਥੋਂ ਦਾ ਵੀ ਜਿਹੜਾ ਬਹੁਤ ਨੁਕਸਾਨ ਹੋਇਆ। ਨਾਲ ਦਾ ਜਿਹੜਾ ਕਮਰਾ ਆ ਆਪਾਂ ਵੇਖੀਏ ਤੇ ਇਸ ਕਮਰੇ ਦੇ ਵਿੱਚ ਵੀ ਜਿਹੜਾ ਤੁਸੀਂ ਦੇਖ ਸਕਦੇ ਹੋ ਪਾਣੀ ਲਗਭਗ ਦੋ ਤੋਂ ਤਿੰਨ ਫੁੱਟ ਪਾਣੀ ਇਸ ਕਮਰੇ ਦੇ ਵਿੱਚ ਵੀ ਰਿਹਾ। ਹਾਲੇ ਕਿ ਇਹ ਘਰ ਬੜਾ ਉੱਚੀ ਜਗ੍ਹਾ ਤੇ ਧੁੱਸੀ ਦੇ ਬਿਲਕੁਲ ਕਿਨਾਰੇ ਇਹ ਘਰ ਵੀ, ਤੇ ਚਲੋ ਹਾਲਾਂਕਿ ਸਰਕਾਰੀ ਥਾਂ ਦੇ ਵਿੱਚ ਹੀ ਇਹ ਧੁੱਸੀ ਦੇ ਰਕਬਾ ਜਿਹੜਾ ਆਉਂਦਾ ਆ ਧੁੱਸੀ ਦੇ ਵਿੱਚ ਹੀ ਆਉਂਦਾ ਆ, ਕਿਉਂਕਿ ਇਹਨਾਂ ਲੋਕਾਂ ਦੇ ਕੋਲ ਜਗ੍ਹਾ ਨਹੀਂ ਹੈਗੀ ਔਰ ਧੁੱਸੀ ਦੇ ਕਿਨਾਰਿਆਂ ਤੇ ਕਿਤੇ ਨਾ ਕਿਤੇ ਟੀਨਾਂ ਜਾਂ ਕੋਈ ਬਾਲੇ ਪਾ ਕੇ ਜਿਹੜੇ ਆਪਣੇ ਰਹਿਣ ਬਸੇਰਾ ਕੀਤਾ ਹੋਇਆ। ਬਹੁਤ ਵੱਡਾ ਨੁਕਸਾਨ ਹੈ। ਇਹ ਛੱਤ ਮੁੰਡੇ ਦੀ ਡਿੱਗ ਚੁੱਕੀ ਸੀਗੀ, ਉਸ ਦੀ ਵੀਡੀਓ ਵੀ ਜਿਹੜੀ ਥੱਲੇ ਨਾਲ ਮੈਂਸ਼ਨ ਕਰ ਦਿੱਤੀ ਜਾਏਗੀ ਜਿੰਨਾ ਪਾਣੀ ਸੀਗਾ ਉਸ ਦਿਨ। ਹੁਣ ਅੱਜ ਇਹ ਬੰਦੇ ਟਰਾਲੀ ਕਿਸੇ ਦੀ ਮੰਗ ਕੇ ਉਸ ਟਰਾਲੀ ਵਿੱਚ ਤੰਬੂ ਲਗਾ ਕੇ ਰਹਿ ਰਹੇ ਨੇ। ਜੋ ਵੀ ਇਹਨਾਂ ਦੇ ਬੈੱਡ ਜਾਂ ਕੋਈ ਸਮਾਨ ਜਿਹੜਾ ਹੈਗਾ ਉਸ ਟਰਾਲੀ ਦੇ ਵਿੱਚ ਵਾ। ਆਓ ਚੱਲਦੇ ਹਾਂ, ਤੁਹਾਨੂੰ ਇੱਕ ਟਰਾਲੀ ਦੀ ਕਵਰੇਜ ਵੀ ਜਿਹੜੀ ਆ ਦੱਸ ਦਿੰਦੇ ਬੱਚੇ ਕਿਹਨਾਂ ਹਾਲਾਤਾਂ ਦੇ ਵਿੱਚ ਇੱਥੇ ਸੁੱਤੇ ਹੋਏ ਨੇ। ਔਰ ਪੈਲੀਆਂ ਦੀ ਜਗ੍ਹਾ ਤਕਰੀਬਨ ਧੁੱਸੀ ਦਾ ਕਿਨਾਰਾ ਆ ਔਰ ਮੱਛਰ ਬਹੁਤ ਮੋਟਾ ਮੱਛਰ, ਬਿਮਾਰੀਆਂ ਫੈਲਣ ਦਾ ਬਹੁਤ ਜਿਹੜਾ ਖਤਰਾ ਹੈਗਾ ਆ। ਇਹ ਤੁਸੀਂ ਦੇਖ ਸਕਦੇ ਹੋ ਇਧਰਲੀ ਸਾਈਡ ਪਾਣੀ ਜਿਹੜਾ ਆ, ਇਸ ਪਾਣੀ ਦੇ ਵਿੱਚੋਂ ਦੀ ਅਗਰ ਕੋਈ ਲੰਘ ਜਾਂਦਾ ਤੇ ਉਹਦੇ ਉਸੇ ਵੇਲੇ ਜਿਹੜੇ ਆ ਪੈਰ ਇੱਕ ਦੇ ਦਿਨ ਚ ਜਿਹੜੇ ਪੈਰਾਂ ਨੂੰ ਇਨਫੈਕਸ਼ਨ ਹੋ ਕੇ ਪੈਰ ਖਾਰਸ਼ ਹੋ ਜਾਂਦੀ ਆ, ਜਿਹੜੇ ਪੈਰ ਗਲਣਾ ਸ਼ੁਰੂ ਹੋ ਜਾਂਦੇ ਨੇ। ਇੰਨਾ ਜ਼ਹਿਰੀਲਾ ਪਾਣੀ ਆ। ਮੈਂ ਕੈਮਰਾਮੈਨ ਨੂੰ ਕਹਾਂਗਾ ਟਰਾਲੀ ਵੱਲ ਚੱਲਦੇ ਹਾਂ ਆਪਾਂ। ਇਹ ਉਹ ਟਰਾਲੀ ਆ ਜਿਸ ਦੇ ਵਿੱਚ ਤਰਪਾਲ ਪਾ ਕੇ ਜਿਹੜੇ ਆ ਇਸ ਘਰ ਦੇ ਵਿਅਕਤੀ ਜਿਹੜੇ ਰਹਿ ਰਹੇ ਨੇ।
ਤੁਸੀਂ ਦੇ ਉੱਪਰ ਰੋਡ ਦੇ ਉੱਪਰ ਰਹਿਣ ਨੂੰ ਅੱਜ ਮਜਬੂਰ ਹੋ ਗਏ ਨੇ, ਕਿਉਂਕਿ ਪਾਣੀ ਨੇ ਬਹੁਤ ਨੁਕਸਾਨ ਕੀਤਾ। ਇਸ ਦੇ ਵਿੱਚ ਜਿਹੜੀ ਤੁਸੀਂ ਦੇਖ ਸਕਦੇ ਹੋ, ਮੈਂ ਕੈਮਰਾਮੈਨ ਨੂੰ ਕਹਾਂਗਾ ਨਜ਼ਦੀਕ ਆ ਜੇ ਥੋੜਾ ਜਿਹਾ, ਫਰਿੱਜ ਵਿੱਚ ਆ, ਬਾਕਸ ਬੈੱਡ ਜਿਹੜੇ ਸੀਗੇ, ਇੱਕ ਕੋ ਮੰਜੇ ਮੁੰਜੇ ਆ ਜਾਂ ਜੋ ਵੀ ਹੈਗਾ ਨਿੱਕਾ ਮੋਟਾ ਸਮਾਨ ਜਿਹੜਾ ਘਰ ਦਾ ਘਰੇਲੂ ਵਸਤਾਂ ਨੇ, ਇਹ ਸਾਰੀਆਂ ਜਿਹੜੀਆਂ ਆ ਇਹ ਇਸੇ ਟਰਾਲੀ ਦੇ ਵਿੱਚ ਜਿਹੜੇ ਰਹਿਣ ਨੂੰ ਅੱਜ ਮਜਬੂਰ ਹੋ ਗਏ ਨੇ। ਬਹੁਤ ਹਾਲਤ ਜਿਹੜੀ ਆ ਬਦ ਤੋਂ ਬੱਤਰ ਹੋ ਚੁੱਕੀ ਹੈ। ਜਿੰਨਾ ਨੁਕਸਾਨ ਡੇਰੇ ਬਾਬੇ ਨਾਨਕ ਵੱਲ ਹੋਇਆ, ਕੁਝ ਪਰਸੈਂਟ ਨੁਕਸਾਨ ਜਿਹੜਾ ਹੈ ਇੱਧਰ ਵੀ ਜਿਹੜਾ ਆ ਤੁਸੀਂ ਦੇ ਕਿਨਾਰਿਆਂ ਦੇ ਨਾਲ ਨਾਲ ਬਹੁਤ ਹੋਇਆ। ਬਿਆਸ ਦਰਿਆ ਨੇ ਵੀ ਜਿਹੜੀ ਆ ਬਹੁਤ ਮਾਰ ਕੀਤੀ ਹੈ, ਜਿਹੜਾ ਖਾਸ ਤੌਰ ਤੇ ਹਰੇ ਚਾਰੇ ਦੀ ਔਰ ਹੋਰ ਕਈ ਜਿਹੜੀਆਂ ਘਰੇਲੂ ਵਸਤਾਵਾਂ ਦੀ ਜਿਹੜੀ ਆ ਬਹੁਤ ਜ਼ਰੂਰਤ ਹੈ ਇੱਧਰ ਵੀ। ਮੈਂ ਵੀਰ ਨੂੰ ਕਹਾਂਗਾ, ਵੀਰ ਜੀ, ਇਹ ਕੀ ਮੰਗ ਕੀ ਕਰਦੇ ਹੋ ਹੁਣ ਸਰਕਾਰ ਕੋਲੋਂ ਕਿ ਜਿਹੜਾ ਮਤਲਬ ਤੁਹਾਡਾ ਕਿਤੇ ਨਾ ਕਿਤੇ ਕੋਈ ਨਾ ਕੋਈ ਆਸਰਾ ਬਣ ਸਕੇ?
ਇਹੀ ਮੰਗ ਕਰਨੇ ਆ, ਸਰਕਾਰ ਸਾਡਾ ਹੱਲ ਕਰੇ, ਸਾਨੂੰ ਜਾਂ ਕਮਰਾ ਇੱਕ ਦਾ ਪਾ ਕੇ ਦੇ ਤੇ ਜਾਂ ਸਾਨੂੰ ਜਗ੍ਹਾ ਮੁੱਲ ਲੈ ਕੇ ਦੇ।
ਹੂੰ ਕੱਚੇ ਮਕਾਨਾਂ ਦੇ ਪੈਸੇ ਨਹੀਂ ਮਿਲੇ ਤੁਹਾਨੂੰ ਕਦੀ?
ਨਹੀਂ ਜੀ, ਸਾਡੇ ਭਰਾਏ ਸੀ, ਉਹ ਇਸ ਕਰਕੇ ਨਹੀਂ ਦਿੰਦੇ, ਜਦੋਂ ਦੂਜੀ ਪਾਰਟੀ ਨਵੀਂ ਕੋਈ ਖਲੋਂਦੀ, ਆਪਾਂ ਉਹਨੂੰ ਵੋਟ ਪਾ ਦਈਦੀ ਨਵੀਂ ਪਾਰਟੀ ਨੂੰ, ਪੁਰਾਣੀ ਨੂੰ ਛੱਡ ਕੇ।
ਹੂੰ
ਉਹ ਫਿਰ ਜੇਦਬਾਜੀ 'ਚ ਨਹੀਂ।
ਅੱਛਾ, ਮਤਲਬ ਵੋਟ ਰਾਜ ਚੱਲਦਾ ਜੀ ਇੱਧਰ।
ਹਾਂਜੀ, ਸਾਨੂੰ ਆਏ ਚੈੱਕ ਬਹੁਤ ਜਾਣਿਆਂ ਦੇ, ਪਰ ਸਾਨੂੰ ਨਹੀਂ ਦਿੱਤੇ, ਆਪਣੇ ਰਿਸ਼ਤੇਦਾਰਾਂ ਨੂੰ ਦੇ ਦਿੱਤੇ ਸਾਰਿਆਂ ਨੂੰ।
ਹਾਂ, ਬਹੁਤ ਵੱਡਾ ਨੁਕਸਾਨ ਜਿਹੜਾ ਆ ਇਹਨਾਂ ਲੋਕਾਂ ਦਾ ਜਿਹੜਾ ਇਸ ਇਲਾਕੇ ਦੇ ਵਿੱਚ ਹੋਇਆ। ਸਰਕਾਰ ਨੂੰ ਬੇਨਤੀ ਹੈ ਤੇ ਵੱਖ-ਵੱਖ ਐਨ ਜੀ ਓਜ਼ ਨੂੰ ਬੇਨਤੀ ਹੈ ਜਿਹੜਾ ਇਸ ਵੀਡੀਓ ਤੇ ਗੌਰ ਕੀਤੀ ਜਾਵੇ ਔਰ ਇਹਨਾਂ ਪਿੰਡਾਂ ਵੱਲ ਆਣ ਕੇ ਇੱਕ ਵਾਰ ਜ਼ਰੂਰ ਵੇਖਿਆ ਜਾਵੇ। ਇਹਨਾਂ ਲੋਕਾਂ ਦੇ ਹਾਲਾਤ ਜਿਹੜੇ ਬਹੁਤ ਨਾਜ਼ੁਕ ਨੇ। ਔਰ ਥੱਲੇ ਆਪਾਂ ਇਸ ਦੇ ਜਿਹੜਾ ਆ ਲਾਸਟ ਦੇ ਵਿੱਚ ਇਹਨਾਂ ਦਾ ਬੈਂਕ ਅਕਾਊਂਟ ਜ਼ਰੂਰ ਅਟੈਚ ਕਰਾਂਗੇ ਜਾਂ ਸਕੈਨਰ ਅਟੈਚ ਕਰਾਂਗੇ, ਔਰ ਜਿਸ ਵੀਰ ਕੋ ਜਿੰਨੇ ਵੀ ਬਣਦੇ ਨੇ ਉਹ ਜ਼ਰੂਰ ਇਹਨਾਂ ਦੀ ਜਿਹੜੀ ਆ ਸਹਾਇਤਾ ਕਰੇ, ਕਿਉਂਕਿ ਜੇ ਆਪਾਂ ਡੇਰੇ ਬਾਬਾ ਨਾਨਕ ਦੀ ਗੱਲ ਕਰੀਏ, ਨੁਕਸਾਨ ਤੇ ਉਧਰ ਲੋਕਾਂ ਦਾ ਵੀ ਬਹੁਤ ਹੋਇਆ, ਪਰ ਲੋਕਾਂ ਸਾਡਿਆਂ ਨੇ ਰਾਸ਼ਨ ਵਾਲੀ ਅੱਤ ਕਰਾਤੀ। ਉੱਥੇ ਟਰਾਲੀਆਂ ਦੇ ਟਰਾਲੀਆਂ ਇਦਾਂ ਉੱਥੇ ਰਾਸ਼ਨ ਜਾਣ ਡਿਆ ਜਿੱਦਾਂ ਕਿਤੇ ਸੰਗ ਦਾ ਮੇਲਾ ਲੱਗਾ ਹੁੰਦਾ। ਬਹੁਤ ਵੱਡੇ ਲੈਵਲ ਤੇ ਲੋਕ ਉੱਥੇ ਲੈ ਨਹੀਂ ਰਹੇ ਹੁਣ। ਲੋਕਾਂ ਨੇ ਚਾਰ ਚਾਰ ਸਾਲਾਂ ਦਾ, ਤਿੰਨ ਤਿੰਨ ਸਾਲਾਂ ਦਾ ਸਟਾਕ ਇਕੱਠਾ ਕਰ ਲਿਆ। ਮੈਂ ਇਹ ਲੋਕਾਂ ਨੂੰ ਆਪਣਿਆਂ ਨੂੰ ਬੇਨਤੀ ਕਰਾਂਗਾ ਕਿ ਰਾਸ਼ਨ ਨਾ ਪਹੁੰਚਾਓ ਬਹੁਤਾ, ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈਗੀ ਆ, ਅੱਜ ਬਾਂਹ ਫੜਨ ਦੀ ਜ਼ਰੂਰਤ ਹੈ ਇੱਕ ਦੂਜੇ ਦੀ, ਇਹਨਾਂ ਲੋਕਾਂ ਦੀ ਮਦਦ ਕੀਤੀ ਜਾਵੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਆਹ ਵੇਖੋ ਘਰ ਦੇ ਹਾਲਾਤ। ਆਹ ਦੇਖੋ ਭਾਜੀ, ਕਮਰਾ ਸਾਡਾ ਚੋਣ ਦਿਆ। ਆਹ ਵੇਖੋ।